ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਵਾਰਦਾਤਾਂ ਹੈਗੀਆਂ, ਧਰਮਿੰਦਰ ਨਾਂ ਦਾ ਹੀ ਇੱਕ ਬੰਦਾ ਜਿਹੜਾ ਕਿ ਵਿਦੇਸ਼ ਵਿੱਚ ਕਨੇਡਾ ਦੇ ਵਿੱਚ ਰਹਿ ਰਿਹਾ ਆ, ਇਹਨਾਂ ਦੇ ਪਿੰਡ ਦਾ ਹੈਗਾ ਔਰ ਉਹ ਸਾਡੇ ਇੱਥੇ ਭੋਲੇ ਭਾਲੇ ਬੱਚਿਆਂ ਨੂੰ, ਜਿਹੜੇ ਕਿ ਕਿਉਂਕਿ ਪਹਿਲੀ ਵਾਰਦਾਤ ਦੇ ਵਿੱਚ ਹੀ ਪਿੰਡ ਦਾ ਸੀਗਾ ਜਿਹੜਾ ਕਿ ਬੇਰੁਜ਼ਗਾਰ ਕਹਿ ਲਈਏ ਉਹਨੂੰ ਜਾਂ ਕਹਿ ਲਈਏ ਵੀ ਕੋਈ ਕੰਮ ਨਹੀਂ ਕਰਦਾ ਸੀ, ਜੇਲ੍ਹ ਚੋਂ ਆਇਆ ਸੀ ਬੰਦਾ, ਉਹਨੂੰ ਲਾਲਚ ਦਿੱਤਾ ਇਹਨੇ ਕਿ ਤੈਨੂੰ ਮੈਂ ਵਿਦੇਸ਼ ਲੈ ਜਾਊਂਗਾ। ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਬਾਅਦ ਵਿੱਚ ਅਟੈਂਪਟ ਹੋਈ, ਉਹਦੇ ਵਿੱਚ ਵੀ ਸਾਡੇ ਨੌਜਵਾਨ ਬੱਚੇ, ਉਹਨਾਂ ਨੂੰ ਸੇਮ ਲਾਲਚ ਦਿੱਤਾ ਇਹਨੇ ਵੀ ਤੁਹਾਨੂੰ ਅਸੀਂ ਮੈਂ ਵਿਦੇਸ਼ ਭੇਜੂੰਗਾ, ਤੁਹਾਨੂੰ ਪੈਸੇ ਦੇ ਦੂੰਗਾ ਮੈਂ, ਵੀ ਇਹ ਮੇਰਾ ਪਿੰਡ ਕਰੋ। ਔਰ ਜੋ ਦੁਬਾਰਾ ਫਿਰ ਹੁਣ ਦਸੰਬਰ ਵਿੱਚ ਫਿਰ ਦੁਬਾਰਾ ਅਟੈਂਪਟ ਕਰਾਈ ਧਰਮਿੰਦਰ ਨੇ।
ਇਹ ਹੈ BANGA ਦੇ ਨਾਲ ਲੱਗਦੇ ਬਹੁਤ ਹੀ ਅਹਿਮ ਕਸਬਾ ਮੰਢਾਲੀ ਦਾ ਧਰਮਿੰਦਰ, ਜੋ ਕੈਨੇਡਾ ਵਿੱਚ ਬੈਠ ਕੇ ਪੰਜਾਬ ਦੇ ਨੌਜਵਾਨ ਤੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਕੇ ਵਾਰਦਾਤਾਂ ਕਰਵਾ ਰਿਹਾ ਹੈ। ਇਸ ਨੇ ਆਪਣੇ ਹੀ ਪਿੰਡ ਮੰਢਾਲੀ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਵਾਇਆ। ਇਹਨਾਂ ਘਟਨਾਵਾਂ ਸੰਬੰਧੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਪੀਡੀ ਸਰਬਜੀਤ ਸਿੰਘ ਵਾਹੀਆ ਨੇ ਇਸ ਦੀ ਵੀਡੀਓ ਜਾਰੀ ਕਰਦੇ ਹੋਏ ਕਿਹਾ ਕਿ ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਬਹਿਕਾਵੇ ਵਿੱਚ ਆ ਕੇ ਕਿਸੇ ਵੀ ਘਟਨਾ ਨੂੰ ਅੰਜਾਮ ਨਹੀਂ ਦੇਣਾ ਚਾਹੀਦਾ। ਇਹ ਸ਼ਰਾਰਤੀ ਅਨਸਰ ਵਿਦੇਸ਼ਾਂ ਵਿੱਚ ਬੈਠ ਕੇ ਗਲਤ ਕੰਮ ਕਰਾਉਂਦੇ ਹਨ ਤੇ ਆਪ ਐਸ਼ ਦੀ ਜ਼ਿੰਦਗੀ ਬਤੀਤ ਕਰਦੇ ਹਨ। ਆਓ ਸੁਣਾਉਂਦੇ ਹਾਂ ਪੁਲਿਸ ਕੀ ਕਹਿਣਾ ਚਾਹੁੰਦੀ ਹੈ।
ਸ਼ਹੀਦ ਭਗਤ ਸਿੰਘ ਨਗਰ ਦੇ ਮੰਢਾਲੀ ਪਿੰਡ ਦੇ ਵਿੱਚ ਪਿਛਲੇ ਮਈ ਤੋਂ ਲੈ ਕੇ ਦਸੰਬਰ ਤੱਕ ਤਿੰਨ ਵਾਰਦਾਤਾਂ ਸਾਡੇ ਕੋਲ ਰਿਪੋਰਟ ਹੋਈਆਂ, ਜਿਹਦੇ ਵਿੱਚ ਇੱਕ ਮਰਡਰ ਹੋਇਆ ਜਿਹੜਾ ਕਿ ਪ੍ਰੇਮ ਸਿੰਘ ਦਾ ਸੀਗਾ। ਉਸ ਤੋਂ ਬਾਅਦ ਦੁਬਾਰਾ ਫਿਰ ਦਸਵੇਂ ਮਹੀਨੇ ਧਰਮਿੰਦਰ ਲੰਬੜਦਾਰ ਤੇ ਅਟੈਕ ਕਰਨ ਲਈ ਕੋਸ਼ਿਸ਼ ਹੋਈ, ਉਹਨੂੰ ਮਾਰਨ ਦੀ ਉਹਨੂੰ ਵੀ ਕੋਸ਼ਿਸ਼ ਹੋਈ, ਉਹ ਵੀ ਬੰਦੇ ਅਸੀਂ ਰਾਉਂਡ ਅਪ ਕਰ ਲਏ। ਹੁਣ ਦੁਬਾਰਾ ਫਿਰ ਦਸੰਬਰ ਮਹੀਨੇ ਦੇ ਵਿੱਚ ਦੁਬਾਰਾ ਫਿਰ ਧਰਮਿੰਦਰ ਤੇ ਅਟੈਕ ਹੋਇਆ, ਜਦੋਂ ਉਹ ਆਪਣੇ ਛੋਟੇ ਬੱਚਿਆਂ ਨੂੰ ਸਕੂਲ ਛੱਡਣ ਬੱਸ ਤੇ ਚੜਾਉਣ ਆਇਆ ਸੀਗਾ। ਇਹ ਸਾਰੇ ਦੀਆਂ ਸਾਰੀਆਂ ਜਿਹੜੀਆਂ ਵਾਰਦਾਤਾਂ ਹੈਗੀਆਂ, ਧਰਮਿੰਦਰ ਨਾਂ ਦਾ ਹੀ ਇੱਕ ਬੰਦਾ ਜਿਹੜਾ ਕਿ ਵਿਦੇਸ਼ ਵਿੱਚ ਕਨੇਡਾ ਦੇ ਵਿੱਚ ਰਹਿ ਰਿਹਾ ਆ, ਇਹਨਾਂ ਦੇ ਪਿੰਡ ਦਾ ਹੈਗਾ ਔਰ ਉਹ ਸਾਡੇ ਇੱਥੇ ਭੋਲੇ ਭਾਲੇ ਬੱਚਿਆਂ ਨੂੰ, ਜਿਹੜੇ ਕਿ ਕਿਉਂਕਿ ਪਹਿਲੀ ਵਾਰਦਾਤ ਦੇ ਵਿੱਚ ਹੀ ਪਿੰਡ ਦਾ ਸੀਗਾ ਜਿਹੜਾ ਕਿ ਬੇਰੁਜ਼ਗਾਰ ਕਹਿ ਲਈਏ ਉਹਨੂੰ ਜਾਂ ਕਹਿ ਲਈਏ ਵੀ ਕੋਈ ਕੰਮ ਨਹੀਂ ਕਰਦਾ ਸੀ, ਜੇਲ੍ਹ ਚੋਂ ਆਇਆ ਸੀ ਬੰਦਾ, ਉਹਨੂੰ ਲਾਲਚ ਦਿੱਤਾ ਇਹਨੇ ਕਿ ਤੈਨੂੰ ਮੈਂ ਵਿਦੇਸ਼ ਲੈ ਜਾਊਂਗਾ। ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਬਾਅਦ ਵਿੱਚ ਅਟੈਂਪਟ ਹੋਈ, ਉਹਦੇ ਵਿੱਚ ਵੀ ਸਾਡੇ ਨੌਜਵਾਨ ਬੱਚੇ, ਉਹਨਾਂ ਨੂੰ ਸੇਮ ਲਾਲਚ ਦਿੱਤਾ ਇਹਨੇ ਵੀ ਤੁਹਾਨੂੰ ਅਸੀਂ ਮੈਂ ਵਿਦੇਸ਼ ਭੇਜ ਦੂੰਗਾ, ਤੁਹਾਨੂੰ ਪੈਸੇ ਦੇ ਦੂੰਗਾ ਮੈਂ, ਵੀ ਇਹ ਮੇਰਾ ਪਿੰਡ ਕਰੋ। ਔਰ ਜੋ ਦੁਬਾਰਾ ਫਿਰ ਹੁਣ ਦਸੰਬਰ ਵਿੱਚ ਫਿਰ ਦੁਬਾਰਾ ਅਟੈਂਪਟ ਕਰਾਈ ਧਰਮਿੰਦਰ ਨੇ। ਔਰ ਮੇਰੀ ਯਾਨੀ ਕਿ ਇਹ ਬੇਨਤੀ ਹੈਗੀ ਆ ਵੀ ਜਿਹੜੀਆਂ ਵੀ ਇਹ ਦਹਿਸ਼ਤ ਪਾਉਣ ਦੇ ਇਹ ਕਾਰਨਾਮੇ ਕਰਦਾ, ਔਰ ਇੱਕ ਉਹਨੇ ਮਖੌਟਾ ਬਣਾਇਆ ਹੋਇਆ ਇੱਥੇ ਗਰੀਬਾਂ ਨੂੰ, ਕਿਸੇ ਨੂੰ ਸਿਲਾਈ ਮਸ਼ੀਨਾਂ ਜਾਂ ਕੋਈ ਇਹੋ ਜਿਹੀਆਂ, ਉਹ ਵੀ ਪਿੰਡ ਵਿੱਚ ਕਰਦਾ। ਆਪਣੇ ਆਪ ਨੂੰ ਉਹ ਜੋ ਸਾਨੂੰ ਲੱਗ ਰਿਹਾ ਵੀ ਇਹ ਸ਼ੋਅ ਕਰ ਰਿਹਾ ਵੀ ਮੈਂ ਬੜਾ ਹੈਗਾ ਆਪਣਾ ਦੂਜਾ ਭਗਤੀ ਵਾਲਾ ਬੰਦਾ, ਜਾਂ ਕਹਿ ਲਈਏ ਵੀ ਮੈਂ ਬਹੁਤ ਚੰਗਾ, ਇੱਕ ਇੱਕ ਪਾਸਾ ਉਹਦਾ ਇਹ ਹੈ, ਦੂਸਰਾ ਪਾਸਾ ਉਹ ਲੋਕਾਂ ਨੂੰ ਮਰਵਾ ਰਿਹਾ ਹੈਗਾ ਆ। ਔਰ ਮੇਰੀ ਬੇਨਤੀ ਹੈਗੀ ਆ ਵੀ ਸਾਡੇ ਨੌਜਵਾਨ ਬੱਚਿਆਂ ਨੂੰ ਵੀ ਇਹੋ ਜਿਹੇ ਬੰਦਿਆਂ ਦੇ ਪਿੱਛੇ ਲੱਗ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ, ਕਿਉਂਕਿ ਆਲਰੇਡੀ ਅਸੀਂ ਚਾਰ ਤੋਂ ਪੰਜ ਬੰਦੇ ਪਹਿਲਾਂ ਜੇਲ੍ਹ ਜਾ ਚੁੱਕੇ ਆ, ਔਰ ਇਹ ਵਾਰਦਾਤ 'ਤੇ ਵੀ ਅਸੀਂ ਬਹੁਤ ਲਾਗੇ ਹੈਗੇ ਆ, ਇਹ ਵੀ ਬੰਦੇ ਅਸੀਂ ਫੜ ਲੈਣੇ ਆ। ਔਰ ਮੇਰੀ ਇਹੀ ਬੇਨਤੀ ਹੈ ਵੀ ਬਾ ਵਿਦੇਸ਼ 'ਚ ਬੈਠ ਕੇ ਇਹ ਗਲਤ ਕੰਮ ਸਾਡੇ ਬੱਚਿਆਂ ਤੋਂ ਨਾ ਕਰਾਏ।
ਇਹ ਧਰਮਿੰਦਰ ਬਾਹਰ ਕਦੋਂ ਗਿਆ ਸੀ?
ਇਹ ਬਹੁਤ ਪਹਿਲਾਂ ਦਾ ਗਿਆ ਆ, ਜੋ ਪਿੰਡੋਂ ਸਾਨੂੰ ਪਤਾ ਲੱਗਾ ਵੀ ਅਪਰੋਕਸੀਮੇਟਲੀ ਵੀਹ ਬਾਈ ਸਾਲ ਤੋਂ ਇਹ ਵਿਦੇਸ਼ ਵਿੱਚ ਰਹਿੰਦਾ ਆ, ਕਨੇਡਾ ਰਹਿੰਦਾ ਆ, ਸਾਰੀ ਫੈਮਿਲੀ ਉੱਥੇ ਹੈ ਜੀ।
ਇਹ ਪਿੰਡ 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 ਦੇ ਨੌਜਵਾਨ ਤੇ ਵੀ ਹਮਲਾ ਕਰਾ ਰਹੇ ਹਨ।
ਹਾਂਜੀ, ਪਹਿਲਾਂ ਵੀ ਦੇਖੋ ਜਿਹੜਾ ਵਾ ਵਾਰਦਾਤ ਹੋਈ ਆ, ਉਹ ਬਜ਼ੁਰਗ ਬੰਦਾ ਜਿਹੜਾ ਕਿ ਆਪਣਾ ਗੋਡੇ ਦਾ ਆਪਰੇਸ਼ਨ ਕਰਾਇਆ ਸੀ, ਚੱਲ ਫਿਰ ਨਹੀਂ ਸਕਦਾ ਸੀ, ਉਹਨੂੰ ਮਰਵਾ ਦਿੱਤਾ। ਫਿਰ ਹੁਣ ਜਿਹੜਾ ਲੰਬੜਦਾਰ ਆ, ਉਹਦੀ ਜ਼ਮੀਨ ਵਾਹੁੰਦਾ ਸੀ, ਉਹਦੇ 'ਤੇ ਹਮਲਾ ਸਟ ਕਰ ਦਿੱ ਕਰਾ ਰਿਹਾ ਆ। ਔਰ ਸਾਡੀ ਸਮਝ ਤੋਂ ਬਾਹਰ ਆ ਵੀ ਸਾਡੇ ਨੌਜਵਾਨ ਬੱਚਿਆਂ ਨੂੰ ਕਿੱਦਾਂ ਇਹ ਗੁੰਮਰਾਹ ਕਰਕੇ ਪੈਸੇ ਦਾ ਲਾਲਚ ਦੇ ਕੇ ਉਹਨਾਂ ਨੂੰ ਬਾਹਰ ਲੈ ਜਾਊਂਗਾ ਲਾਲਚ ਦੇ ਕੇ ਇਹ ਵਾਰਦਾਤਾਂ ਕਰਾ ਰਿਹਾ, ਔਰ ਪਿੰਡ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ।
ਇਹ ਮਾਸਟਰ ਮਾਈਂਡ ਹੈ ਕਹੀਏ ਤਾਂ।
ਮਾਸਟਰਮਾਈਂਡ ਇਹੀ ਹੈ ਜੀ।
ਮਾਮਲੇ ਦਰਜ ਹੈ ਇਸ ਦੇ ਉੱਪਰ?
ਸੌਰੀ, ਇਹਦੇ ਤੇ ਹੁਣ ਤਿੰਨ ਮਾਮਲੇ ਹੋ ਗਏ ਦਰਜ ਜੀ।
ਕਿੰਨੇ ਮਾਮਲੇ ਦਰਜ ਨੇ?
ਪਹਿਲੇ ਮਈ ਮਹੀਨੇ ਤੋਂ ਲੈ ਕੇ ਦਸੰਬਰ ਤੱਕ ਤਿੰਨ ਮਾਮਲੇ ਇੱਥੇ ਦਰਜ ਹੈਗੇ ਆ। ਔਰ ਇਹਦੀ ਜਿਹੜੀ ਆਪਣੇ ਫੁਟੇਜ ਵੀ ਹੈਗੀ ਆ, ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦਾ।
ਦੇ ਮੈਂਬਰ ਅਤੇ ਸਿੱਖ ਧਰਮ ਦੇ ਧਰਮ ਦੀ ਬਹੁਤ ਹੀ ਸਤਿਕਾਰਯੋਗ ਸੰਸਥਾ ਸਾਡਾ ਗੁਰਦੁਆਰਾ ਸਾਹਿਬ ਗਿੱਦੜਬਾਹਾ ਹੈ।
ਇਹ ਇਹ ਹੈਗੀ ਆ ਜੀ ਧਰਮਿੰਦਰ ਜੀ, ਜਿਹੜੀ ਸਾਨੂੰ ਸੋਸ਼ਲ ਮੀਡੀਆ ਤੇ ਇਹਨਾਂ ਦੀ ਹੀ ਪੋਸਟ ਮਿਲੀ ਹੈ। ਇਹ ਉਹ ਹੈਗੇ ਆ ਜੀ
ਦੇ ਸਨਮਾਨ ਵਿੱਚ
ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਕੀ ਕੀ ਬੋ- ਬੋਲ ਕੀ ਰਿਹਾ ਸੀ?
ਜਿਹੜੇ, ਹਾਂਜੀ, ਇਹ ਇਹਨੇ ਇਹ ਪੋਸਟ ਤਾਂ ਵੱਖਰੀ ਆ, ਮੈਂ ਤੁਹਾਨੂੰ ਸਿਰਫ ਦਿਖਾ ਰਿਹਾ ਵੀ ਇਹ ਧਰਮਿੰਦਰ ਹੈ ਜਿਹੜਾ ਵਿਦੇਸ਼ 'ਚ ਬੈਠ ਕੇ ਮੰਡਾਲੀ ਦਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਜੀ, ਬੱਚਿਆਂ ਸਾਡਿਆਂ ਨੂੰ, ਭੋਲੇ ਭਾਲੇ ਬੱਚਿਆਂ ਨੂੰ ਪੈਸੇ ਦਾ ਲਾਲਚ ਦੇ ਕੇ ਗੁੰਮਰਾਹ ਕਰ ਰਿਹਾ ਹੈ।
ਆਪਣੀ ਸਭ ਤੋਂ ਉੱਚੀ ਤੇ ਸੱਚੀ ਇਮਾਨਦਾਰ ਮਾਫੀ ਮੰਗਦਾ ਹਾਂ। ਨੌ ਜਨਵਰੀ ਨੂੰ ਜੋ ਵੀ ਘਟਨਾ ਗੁਰਦੁਆਰਾ ਸਾਹਿਬ ਵਾਪਰੀ ਸੀ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਰਹਿਤ।
ਅਹ ਜਿਸ ਤੇ ਹਮਲਾ ਕਰਾਇਆ, ਉਹਦਾ ਨਾਮ ਵੀ ਧਰਮਿੰਦਰ ਹੀ ਹੈ?
ਹਾਂ, ਉਹ ਧਰਮਿੰਦਰ ਲੰਬੜਦਾਰ ਹੈ ਜੀ, ਉਹ ਮੰਡਾਲੀ ਰਹਿੰਦੇ, ਇੱਥੇ ਰਹਿੰਦੇ।
ਜਿਹੜੇ ਸ- ਸ਼੍ਰੋਮਣੀ ਅਕਾਲੀ ਦਲ ਦਾ ਲੰਮ- ਅਹ ਸਰਕਲ ਇੰਚਾਰਜ ਵੀ ਜਿਸ ਤੇ ਹੁਣੀ ਹਮਲਾ ਹੋਇਆ ਸੀ, ਤਿੰਨ ਹਫ਼ਤਾ ਤਿੰਨ ਚਾਰ ਦਿਨ ਪਹਿਲੇ ਹੋਇਆ ਹੋਇਆ ਸੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਮਲਾ ਕਰਨ ਵਾਲਾ ਵੀ ਧਰਮਿੰਦਰ ਹੈ ਤੇ ਅਹ ਜਿਸ ਦੇ ਉੱਤੇ ਹਮਲਾ ਹੋਇਆ, ਉਹਦਾ ਨਾਮ ਵੀ ਧਰਮਿੰਦਰ।
ਹਾਂਜੀ ਹਾਂਜੀ।
ਇਹਨਾਂ ਪਿਛੋਕੜ ਪਰਿਵਾਰ ਹੈਗਾ ਕੋਈ ਇੱਥੇ ਗਿਆ ਇਹਨਾਂ ਦੇ ਇੱਥੇ ਕਿਸੇ ਧਰਮਿੰਦਰ ਇਕੱਲਾ ਬੰਦਾ ਹੀ ਹੈ?
ਨਹੀਂ ਜੀ, ਇਹ ਨਹੀਂ ਜਿਹੜਾ ਕਿਹੜਾ ਜਿਹੜਾ ਵਾਰ ਨਹੀਂ, ਇੱਥੇ ਉਹਦਾ ਕੋਈ ਨਹੀਂ, ਸਾਰੇ ਉਹਦੇ ਪਰਿਵਾਰ ਦੇ ਚਾਚਾ ਵੀ ਉਹਦਾ, ਸਾਰੇ ਉਹ ਸਾਰੇ ਵਿਦੇਸ਼ ਹੈਗੇ ਆ।
ਧਰਮਿੰਦਰ ਜਿਹੜਾ ਬਾਹਰ ਹੈ।
ਪੁਲਿਸ ਇਹ ਡਿਮਾਂਡ ਹੈ ਕਿ ਮੈंने ਲੋਕਾਂ ਨੂੰ ਜਿਹੜਾ ਨੌਜਵਾਨ ਜਿਹੜਾ ਮੈंने ਇਸ ਪਾਸੇ ਨਾ ਹੋਵੇ।
ਬਿਲਕੁਲ ਜੀ, ਬਿਲਕੁਲ। ਅਸੀਂ ਕਹਿੰਦੇ ਵੀ ਇਹ ਭੋਲੇ ਭਾਲੇ ਲੋਕਾਂ ਦੀ ਜਿਹੜੀ ਇਹ ਜ਼ਿੰਦਗੀ ਖਰਾਬ ਕਰ ਰਿਹਾ ਸਾਡੇ ਬੱਚਿਆਂ ਦੀ, ਔਰ ਇਹਦੇ ਚੱਕਰ ਵਿੱਚ ਆਲਰੇਡੀ ਪੰਜ ਤੋਂ ਸੱਤ ਬੱਚੇ ਆਲਰੇਡੀ ਜੇਲ੍ਹ ਜਾ ਚੁੱਕੇ ਆ।